ਜਿਵੇਂ ਬਾਈ ਆਪਾਂ ਕੱਲ੍ਹ ਗੱਲ ਕੀਤੀ ਸੀਗੀ ਹਿੰਦੀ ਫਿਲਮ ਇੰਡਸਟਰੀ ਤੇ ਸਾਊਥ ਸਿਨੇਮੇ ਵਿਚਲੇ ਫਰਕ ਬਾਰੇ, ਉਹਨੂੰ ਚੱਲ ਆਪਾਂ ਅੱਜ ਅੱਗੇ ਤੋਰਦੇ ਹਾਂ। ਕੱਲ੍ਹ ਬਹੁਤ ਗੱਲਾਂ ਕਰਨ ਵਾਲੀਆਂ ਰਹਿ ਗਈਆਂ। ਜਿਵੇਂ ਜਿਹੜੇ ਸਾਊਥ ਦੇ ਸਿਨੇਮੇ ਦੇ ਫੈਨ ਆ ਹਨਾ, ਉਹਨਾਂ ਨੂੰ ਕੁਝ ਗੱਲਾਂ ਬੁਰੀਆਂ ਲੱਗੀਆਂ, ਤੇ ਐਡੀ ਵੀ ਗੱਲ ਨਹੀਂ ਵੀ ਸਾਊਥ ਦੇ ਸਿਨੇਮੇ ਦੇ ਵਿੱਚ ਸਾਰਾ ਕੁਝ ਹੀ ਮਾੜਾ। ਜੇ ਆਪਾਂ ਸਾਊਥ ਦੇ ਸਿਨੇਮੇ ਦਾ ਸਿਖਰ ਦੇਖਣਾ ਤਾਂ ਕੇਰਲਾ ਦੀ ਮਲਿਆਲਮ ਇੰਡਸਟਰੀ ਵਾਲਾ ਫਹਾਦ ਫਾਸਿਲ, ਮਮੂਟੀ ਤੇ ਇੱਕ ਹੱਦ ਤੱਕ ਮੋਹਨ ਲਾਲ, ਇਹ ਤਿੰਨ ਬੰਦੇ ਆ ਜਿਹੜੇ ਵਧੀਆ ਕੰਮ ਕਰੀ ਜਾਂਦੇ ਆ। ਮਮੂਟੀ ਦਾ ਹਿਸਾਬ ਤਾਂ ਉਹ ਆ, ਜਿਵੇਂ ਇੱਕ ਅੰਗਰੇਜ਼ੀ ਦੀ ਕਹਾਵਤ ਆ ਨਾ, "Aged like a fine wine", ਮਤਲਬ ਕਿ ਵਾਈਨ ਜਿਵੇਂ ਜਿਵੇਂ ਪੁਰਾਣੀ ਹੋਈ ਜਾਂਦੀ ਆ, ਉਵੇਂ ਉਵੇਂ ਚੰਗੀ ਹੋਈ ਜਾਂਦੀ ਆ, ਉਵੇਂ ਉਵੇਂ ਮਹਿੰਗੀ ਹੋਈ ਜਾਂਦੀ ਆ। ਮਮੂਟੀ ਨੇ ਜਿਹੜੀਆਂ ਆਪਦੀਆਂ ਚੁਆਇਸਸ ਕੀਤੀਆਂ ਰੋਲਸ ਦੀਆਂ ਹਨਾ, ਉਹ ਉਹਨਾਂ ਦੀ ਵਜ੍ਹਾ ਕਰਕੇ ਅਮਿਤਾਭ ਬੱਚਨ ਨੂੰ ਇੰਡੀਆ ਦੇ ਸਭ ਤੋਂ ਪੁਰਾਣੇ ਤੇ ਸਭ ਤੋਂ ਵੱਡੇ ਐਕਟਰ ਦੇ ਤੌਰ ਤੇ ਉਹ ਬਾਈਪਾਸ ਕਰ ਗਿਆ। ਤੁਸੀਂ ਮਮੂਟੀ ਦਾ ਦੀਆਂ ਚੁਆਇਸਸ ਦੇਖਣੀਆਂ ਨਾ, ਕਨੂਰ ਸਕੁਆਡ ਦੇਖੋ, ਬ੍ਰਹਮ ਯੁਗਮ ਦੇਖੋ। ਬ੍ਰਹਮ ਯੁਗਮ ਇੱਕ ਹਾਰਰ ਫਿਲਮ ਆ, ਸਸਪੈਂਸ ਥ੍ਰਿਲਰ ਵੀ ਆ ਤੇ ਹਾਰਰ ਵੀ ਆ। ਤੇ ਉਹੋ ਜਿਹੀ ਹਾਰਰ ਫਿਲਮ ਇੰਡੀਆ ਦੇ ਵਿੱਚ ਲਾਸਟ ਟਾਈਮ ਰਾਮ ਗੋਪਾਲ ਵਰਮਾ ਨੇ ਰਾਤ ਬਣਾਈ ਸੀ, ਜਿਹਦੇ ਵਿੱਚ ਉਹਨੂੰ ਹੀਰੋਇਨ ਨੂੰ ਇੱਕ ਬਿੱਲੀ ਦੀ ਆਤਮਾ ਨੇ ਪੋਜੈਸ ਕੀਤਾ ਹੁੰਦਾ ਤੇ ਉਹਨੇ ਓਮਪੁਰੀ ਨੇ ਉਹਦੇ ਵਿੱਚ ਇੱਕ ਤਾਂਤਰਿਕ ਦਾ ਰੋਲ ਨਿਭਾਇਆ ਸੀਗਾ। ਹਿੰਦੀ ਇੰਡਸਟਰੀ ਦੇ ਦਰਸ਼ਕ ਤੇ ਸਾਊਥ ਦੇ ਦਰਸ਼ਕ ਦੇ ਵਿੱਚ ਇੰਨਾ ਫਰਕ ਆ ਵੀ ਹਿੰਦੀ ਦਰਸ਼ਕਾਂ ਨੇ ਸ਼ਾਹਰੁਖ ਖਾਨ ਦੀ ਫਿਲਮ ਰਾਵਣ ਨੂੰ ਨਕਾਰਤਾ ਸੀ। ਉਸ ਸਮੇਂ ਫਿਲਮ ਫਲੌਪ ਹੋ ਗਈ, ਪਰ ਜੇ ਆਪਾਂ ਅੱਜ ਦੀ ਡੇਟ ਦੇ ਵਿੱਚ ਜਿਹੋ ਜਿਹੀਆਂ ਫਿਲਮਾਂ ਬਣੀ ਜਾਂਦੀਆਂ, ਜੇ ਆਪਾਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਰਾਵਣ ਨੂੰ ਰੱਖ ਕੇ ਦੇਖੀਏ ਨਾ, ਉਹ ਬਹੁਤ ਜ਼ਿਆਦਾ ਸੋਹਣੀ ਫਿਲਮ ਬਣਦੀ ਆ। ਤੇ ਉਹਦਾ ਜਿਹੜਾ ਵੀ ਐਫ ਐਕਸ ਸੀ ਉਹਨਾਂ ਟਾਈਮਾਂ ਦੇ ਵਿੱਚ, ਉਹਦੇ ਸਪੈਸ਼ਲ ਇਫੈਕਟਸ, ਉਹ ਜਿਹੜੀਆਂ ਅੱਜ ਫਿਲਮਾਂ ਬਣੀ ਜਾਂਦੀਆਂ ਨਾ, ਉਹ ਉਹਨੂੰ ਕੱਟਦਾ ਉਹਦਾ ਵੀ ਐਫ ਐਕਸ ਆ। ਹੁਣ ਆਪਾਂ ਕਲਕੀ ਸਾਰਿਆਂ ਨੇ ਦੇਖੀ ਆ। ਕਲਕੀ ਦੇ ਵਿੱਚ ਜਿਹੜੇ ਵਾਰਾਣਸੀ ਦੇ ਸੀਨ ਆ, ਜਿਹਦੇ ਵਿੱਚ ਸੁੱਕੀ ਹੋਈ ਗੰਗਾ ਨਦੀ ਦੇ ਵਿੱਚ ਨਾ ਤੁਰੇ ਫਿਰਦੇ ਹੁੰਦੇ ਆ ਆਪਦੇ ਸਟਾਰ ਵਾਰਸ ਵਾਲੇ ਜੌਂਗੇ ਜੇ ਲਈ, ਤੇ ਉਹ ਨਾ ਕਲਕੀ ਦੇ ਕਈ ਕਈ ਸਪੈਸ਼ਲ ਇਫੈਕਟ ਇਉਂ ਲੱਗਦੇ ਆ ਵੀ ਜਿਵੇਂ ਆਪਾਂ ਇੱਕ ਬਹੁਤ ਵੱਡੇ ਬਜਟ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਆਈ ਫਿਲਮ ਨਹੀਂ ਦੇਖ ਰਹੇ, ਆਪਾਂ ਸੋਨਪਰੀ ਦੇਖੀ ਜਾਂਦੇ ਆ। ਉਹਦੇ ਉਹੇ ਜਿਹੇ ਇਫੈਕਟ ਸੀਗੇ ਤੇ ਰਾਵਣ ਦੇ ਉਹਨਾਂ ਟਾਈਮਾਂ 'ਚ ਇਹੋ ਜਿਹੇ ਸੀ। ਰਾਵਣ ਫਲੌਪ ਹੋਈ ਤੇ ਰਜਨੀਕਾਂਤ ਦੀ ਉਹ ਰੋਬੋਟ ਜਿਹੀ ਵਾਲੀ ਫਿਲਮ ਜਿਹੜੀ ਸਾਈ ਫਾਈ ਸੀਗੀ ਹਨਾ, ਇਹ ਲੋਕਾਂ ਨੇ ਸੁਪਰ ਹਿੱਟ ਕਰਤੀ। ਦੇਖੋ ਟੇਸਟ ਦਾ ਕਿੰਨਾ ਫਰਕ ਆ। ਤੇ ਇਹ ਵੀ ਖੈਰ ਗੱਲ ਜਾਇਜ਼ ਹੀ ਹੈ, ਜਿਵੇਂ ਆਪਾਂ ਕੱਲ੍ਹ ਕਿਹਾ ਸੀਗਾ ਵੀ ਜਿਵੇਂ ਪਤਾ ਨਹੀਂ ਕੀ ਗੱਲ ਹੈ ਵੀ ਜਿਉਂ-ਜਿਉਂ ਸਮਾਂ ਅੱਗੇ ਵਧੀ ਜਾਂਦਾ, ਜਿਵੇਂ ਜਿਵੇਂ ਲੋਕਾਂ ਦਾ ਵਰਲਡ ਲੈਵਲ ਦੇ ਸਿਨੇਮੇ ਤੱਕ ਐਕਸਪੋਜ਼ਰ ਵਧੀ ਜਾਂਦਾ ਨਾ, ਕਿਉਂਕਿ O T T platforms ਆ ਗਏ, ਸਾਰੇ ਲੋਕ ਸਾਰੀ ਦੁਨੀਆ ਭਰ ਦੀਆਂ ਫਿਲਮਾਂ ਹੀ ਦੇਖਦੇ ਆ, ਪਰ ਪਤਾ ਨਹੀਂ ਕਿਉਂ ਆਪਣੇ ਦਰਸ਼ਕ ਮੰਦਬੁੱਧੀ ਹੋਈ ਜਾਂਦੇ ਆ। ਉਹ ਰਜਨੀਕਾਂਤ ਆ ਜਿਹਦਾ ਵਜੂਦ ਹੀ ਹਿੰਦੀ ਸਿਨੇਮੇ ਦੇ ਬੇਸ 'ਤੇ ਖੜ੍ਹਾ, ਕਿਉਂਕਿ ਸੈਵਨਟੀਜ਼ ਦੇ ਵਿੱਚ ਜਿਹੜੀ ਕੋਈ ਸਲੀਮ ਜਵੇਦ ਦੀ Amitabh Bachchan starrer super hit film ਆਉਂਦੀ ਸੀ, ਰਜਨੀਕਾਂਤ ਉਹਦਾ ਹੀ ਰੀਮੇਕ ਆਪਦੀ ਇੰਡਸਟਰੀ ਦੇ ਵਿੱਚ ਕਰਦਾ ਸੀ। ਜਿਵੇਂ ਜੰਜੀਰ ਦੇ ਵਿੱਚ ਇਹਦੇ ਕੋਲੇ, ਅਮਿਤਾਭ ਬੱਚਨ ਕੋਲੇ ਹੁੰਦਾ ਇੱਕ ਬਿੱਲਾ ਨੰਬਰ ਸੱਤ ਸੌ ਛਿਆਸੀ, ਅਤੇ ਰਜਨੀਕਾਂਤ ਦੀ ਮੂਵੀ ਦਾ ਨਾਂ ਹੀ ਬਿੱਲਾ ਸੀ। ਉਹ ਲੋਕ ਉਹਨਾਂ ਟਾਈਮਾਂ 'ਚ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਹਿੰਦੀ ਸਿਨੇਮੇ ਨੂੰ ਫੋਲੋ ਕਰਦੇ ਸੀ, ਜਿਵੇਂ ਹਿੰਦੀ ਸਿਨੇਮਾ ਅੱਜ ਕੱਲ੍ਹ ਉਹਨਾਂ ਨੂੰ ਕਰੀ ਜਾਂਦਾ। ਅਤੇ ਕੁਛ ਐਕਸੈਪਸ਼ਨਸ ਹੈਗੀਆਂ, ਜਿਵੇਂ ਸਲਮਾਨ ਖਾਨ ਦੀ ਵਾਂਟਡ ਇੱਕ ਬਹੁਤ ਵਧੀਆ ਰੀਮੇਕ ਸੀ, ਅਜੇ ਦੇਵਗਨ ਅਤੇ ਮਾਧਵਨ ਦੀ ਪਿੱਛੇ ਆਈ ਸ਼ੈਤਾਨ ਬਹੁਤ ਸੋਹਣਾ ਰੀਮੇਕ ਬਣਾਇਆ, ਵਿਕਰਮ ਵੇਧਾ ਸੈਫ ਅਲੀ ਖਾਨ ਅਤੇ ਉਹਦੀ ਰਿਤਿਕ ਦੀ, ਉਹਦਾ ਰੀਮੇਕ ਪੂਰਾ ਜੱਚਦਾ ਸੀ, ਪੂਰਾ ਵਧੀਆ ਰੀਮੇਕ ਸੀ। ਦ੍ਰਿਸ਼ਮ ਸਾਰਿਆਂ ਨੇ ਦੇਖੀਆਂ ਹੀ ਆ, ਹੈ ਨਾ। ਐਡੀ ਵੀ ਗੱਲ ਨਹੀਂ ਗੀ ਵੀ ਰੀਮੇਕ ਉਹਨਾਂ ਦੀਆਂ ਫਿਲਮਾਂ ਸਾਰੀਆਂ ਹੀ ਮਾੜੀਆਂ, ਰੀਮੇਕ ਹਿੰਦੀ 'ਚ ਕੀਤੇ ਆ, ਪਰ ਨਾਲ ਦੀ ਨਾਲ ਇੱਥੇ ਬਿਗ ਡੈਡੀ, ਬੇਬੀ ਜੌਨ, ਦੇਵਾ ਵਰਗੀਆਂ ਫਿਲਮਾਂ ਵੀ ਹੈਗੀਆਂ। ਆਰ ਰਾਜਕੁਮਾਰ ਕਈ ਸਾਲ ਪਹਿਲਾਂ ਆਈ ਸੀਗੀ ਸ਼ਾਹਿਦ ਕਪੂਰ ਦੀ, ਹੈ ਨਾ। ਇਹੋ ਜਿਹੀਆਂ ਫਿਲਮਾਂ ਵੀ ਹੈਗੀਆਂ ਜਿਹੜੀਆਂ ਦੇ ਵਿੱਚ ਨਾ ਤਾਂ ਸਾਊਥ ਵਾਲੀਆਂ 'ਚ ਕੱਢਣ ਪਾਉਣ ਨੂੰ ਕੋਈ ਸੀ ਅਤੇ ਨਾ ਹੀ ਇਹਨਾਂ ਦੇ ਵਿੱਚ, ਪਰ ਸਾਊਥ ਦੇ ਦਰਸ਼ਕ ਨੇ ਉਹ ਫਿਲਮਾਂ ਸੁਪਰ ਹਿੱਟ ਬਣਾਈਆਂ ਕਰਕੇ ਉਹਨਾਂ ਦੇ ਇੱਥੇ ਰੀਮੇਕ ਬਣੇ, ਅਤੇ ਉਹੀ ਗੱਲ ਉਹਨਾਂ ਨੇ ਪਿੱਟਣਾ ਹੀ ਸੀ, ਕਿਉਂਕਿ ਨਾ ਤਾਂ ਸਾਊਥ ਵਾਲੀ ਚੱਜ ਦੀ ਸੀ ਅਤੇ ਹਿੰਦੀ ਵਾਲੀ ਨੇ ਤਾਂ ਜਿਹੜੀ ਉਹਦੀ ਨਕਲ ਕਰਕੇ ਬਣੀ ਆ, ਉਹਨੇ ਤਾਂ ਚੰਗੀ ਹੋਣਾ ਹੀ ਕਿੱਥੋਂ ਸੀਗਾ। ਗਜਨੀ ਬਾਰੇ ਵੀ ਕਿਹਾ ਜਾ ਸਕਦਾ ਵੀ ਸਾਊਥ ਦੀ ਰੀਮੇਕ ਆ, ਪਰ ਇਹ ਗੱਲ ਧਿਆਨ ਦੇਣ ਯੋਗ ਆ ਵੀ ਸਾਊਥ ਵਾਲਿਆਂ ਨੇ ਅੱਗੇ ਇੱਕ ਬਹੁਤ ਕ੍ਰਿਟੀਕਲੀ ਅਕਲੇਮਡ ਇੱਕ ਇੰਗਲਿਸ਼ ਮੂਵੀ ਆ ਮੋਮੈਂਟੋ, ਉਹਨਾਂ ਨੇ ਮੋਮੈਂਟੋ ਦੀ ਕਾਪੀ ਮਾਰੀ ਸੀ, ਇੱਥੇ ਆ ਕੇ ਆਮਿਰ ਖਾਨ ਨੇ ਸਾਊਥ ਦੀ ਮਾਰ ਲਈ। ਇਕੱਲੇ ਦਰਸ਼ਕ ਹੀ ਕਾਹਨੂੰ, ਕ੍ਰਿਟਿਕਸ ਦੀ ਗੱਲ ਕਰ ਲਓ। ਅੱਜ ਕੱਲ੍ਹ ਰਿਵਾਜ ਹੀ ਬਣਿਆ ਪਿਆ ਸਾਊਥ ਦੇ ਗਾਰਬੇਜ ਨੂੰ ਹੀ ਇੱਕ ਮਾਸਟਰਪੀਸ ਬਣਾ ਕੇ ਪੇਸ਼ ਕਰਨ ਦਾ ਵੀ ਬੱਲੇ ਬੱਲੇ, ਵਾਹ ਜੀ ਵਾਹ, ਕਿਆ ਫਿਲਮ ਬਣਾਈ ਆ। ਇਹਨਾਂ ਨੂੰ ਇਉਂ ਹੁੰਦਾ ਵੀ ਜੇ ਅਸੀਂ ਜੈਨੂਅਨ ਆਪਦੇ ਵਿਚਾਰ ਦੱਸਤੇ ਵੀ ਯਾਰ ਫਿਲਮ ਜਮਾਂ ਹੀ ਲੰਡੂ ਫਿਲਮ ਆ, ਕੱਖ ਨਹੀਂ ਇਹਦੇ 'ਚ, ਤਾਂ ਲੋਕਾਂ ਨੇ ਸਾਡੀ ਟਰੋਲਿੰਗ ਕਰਨੀ ਆ, ਜਾਂ ਜਿਹੜੀਆਂ ਉਹਨਾਂ ਨੇ ਆਪਦੀਆਂ ਪੀ ਆਰ ਫਰਮਾਂ ਹਾਇਰ ਕੀਤੀਆਂ ਹੋਈਆਂ ਹੈ ਨਾ, ਉਹਦੇ 'ਤੇ ਉਹ ਹਲਕੇ ਕੁੱਤੇ ਬੰਦੇ ਦੇ ਮਗਰ ਲਾ ਦਿੰਦੇ ਆ, ਉਹਦੀ ਸੋਸ਼ਲ ਮੀਡੀਆ 'ਤੇ ਟਰੋਲਿੰਗ ਸ਼ੁਰੂ ਹੋ ਜਾਂਦੀ ਆ। ਉਹ ਤੋਂ ਡਰਦੇ ਜੇ, ਖੈਰ ਦੇਖਣ ਵਾਲਿਆਂ ਨੂੰ ਪਤਾ ਯਾਰ ਵੀ ਇਹਨਾਂ ਦੇ ਵਿੱਚ ਕੱਖ ਨਹੀਂ ਗਾ, ਪਰ ਫਿਰ ਵੀ ਜਿਹੋ ਜਿਹੀ ਹਵਾ ਵਗੀ ਜਾਂਦੀ ਆ ਨਾ, ਉਹ ਜਿੱਧਰ ਨੂੰ ਹਵਾ ਵਗਦੀ ਆ ਉਹ ਆਪਦਾ ਝੰਡਾ ਉੱਧਰ ਨੂੰ ਕਰ ਲੈਂਦੇ ਵੀ ਚਲੋ ਠੀਕ ਆ, ਜਿੱਥੇ ਬਾਕੀ ਚੱਲੀ ਜਾਂਦੇ ਆਪਾਂ ਆਪਦਾ ਘੋੜਾ ਦਵੱਲੀ ਜਾਂਦੇ ਹਾਂ, ਆਪਾਂ ਨੂੰ ਕੀ। ਹਾਲਾਂਕਿ ਪਤਾ ਸਾਰਿਆਂ ਨੂੰ ਹੁੰਦਾ, ਕਿਉਂਕਿ ਸਾਊਥ ਦੀਆਂ ਫਿਲਮਾਂ ਜਿਹੜੇ ਪੱਕੇ ਜਿਹੇ ਟਰੋਪਸ ਆ ਨਾ ਇਹੋ ਜਿਹੇ ਆ ਵੀ ਕੰਨ ਪਾੜਵਾਂ ਤਾਂ ਚਾਹੀਦਾ ਉਹਦੇ ਵਿੱਚ ਬੈਕਗਰਾਊਂਡ ਮਿਊਜ਼ਿਕ। ਇਹਨਾਂ ਨੂੰ ਪਤਾ ਹੀ ਨਹੀਂ ਸੀ ਸਾਲਿਆਂ ਨੂੰ ਇੰਡੀਆ ਦੇ ਵਿੱਚ ਵੀ ਬੀ ਜੀ ਐਮ ਹੁੰਦਾ ਕੀ ਆ। ਉਹ ਕੇ ਜੀ ਐਫ ਦੇ ਵਿੱਚ ਇਹੋ ਜਿਹਾ ਵਰਤਿਆ। ਹੁਣ ਇਹ ਐ ਨਹੀਂ ਦੇਖਦੇ ਵੀ ਸਿਚੁਏਸ਼ਨ ਕਿਹੋ ਜਿਹੀ ਆ ਅਤੇ ਕਿਹੋ ਜਿਹਾ ਬੈਕਗਰਾਊਂਡ ਮਿਊਜ਼ਿਕ ਲਾਉਣਾ, ਬਸ ਕੰਨ ਪਾੜਵਾਂ ਚੱਕ ਦੇਣਾ।
ਇਹਨਾਂ ਨੇ ਕ੍ਰਿਟਿਕਸ ਨੇ ਜਿਹੜੀਆਂ ਚੀਜ਼ਾਂ ਦਾ ਸਾਊਥ ਵਾਲੀਆਂ ਪ੍ਰੋਬਲਮੈਟਿਕ ਆ ਹਨਾ, ਉਹਨੂੰ ਤਾਂ ਕਮੇਡੀ ਕਹਿ ਕੇ ਨਜ਼ਰਅੰਦਾਜ਼ ਕਰਨਾ। ਜਿਵੇਂ ਇਹਦੇ 'ਚ ਪੁਸ਼ਪਰਾਜ ਉਹਨੂੰ ਸ੍ਰੀਵੱਲੀ ਨੂੰ ਕਹਿੰਦਾ ਵੀ ਆਹ ਲੈ ਪੰਜ ਹਜ਼ਾਰ ਚੱਕ, ਮੈਂ ਤੇਰੇ ਨਾਲ ਕਿਸ ਕਰਨੀ ਆ। ਤੇ ਇਹਨਾਂ ਨੂੰ ਕਬੀਰ ਸਿੰਘ ਮਾੜਾ ਲੱਗਦਾ, ਹਾਲਾਂਕਿ ਕਬੀਰ ਸਿੰਘ ਅੱਗੇ ਅਰਜਨ ਰੈਡੀ ਤੋਂ ਬਣੀ ਆ। ਖੈਰ ਇਹ ਜਿਵੇਂ ਐਨੀਮਲ ਦੇ ਵਿੱਚ ਉਹਦੀ ਇਹਦਾ ਐਨੀਮਲ ਬਣਾਈ ਉਹਨੇ ਹਿੰਦੀ 'ਚ ਰਣਬੀਰ ਕਪੂਰ ਨਾਲ ਸੰਦੀਪ ਰੈਡੀ ਵਾਂਗਾ ਨੇ, ਉਹਦਾ ਵਿਰੋਧ ਹੋਇਆ। ਤੇ ਜਿਹੜਾ ਆਹ ਦਬੜੀ ਦਿਬੜੀ ਗੀਤ ਆਇਆ ਵਿਆ ਹਨਾ ਉਹਦਾ ਡਾਕੂ ਮਹਾਰਾਜ ਫਿਲਮ ਦਾ, ਕੱਲ੍ਹ ਆਪਾਂ ਉੱਤੇ ਕੈਪਸ਼ਨ ਦੇ ਵਿੱਚ ਗੱਲ ਕੀਤੀ ਸੀ, ਜਿਹੜਾ ਇਹਨਾਂ ਦਾ ਬਾਲਿਆ ਬਾਲਾ ਕ੍ਰਿਸ਼ਨ ਹੈ ਨਾ, ਉਹਦਾ ਗੀਤ ਆ ਯਾਰ, ਜਿਹੜੀ ਹਨੀ ਸਿੰਘ ਦੇ ਗੀਤ 'ਚ ਸੀਗੀ ਕੁੜੀ ਉਰਵਸ਼ੀ ਰੋਟੇਲਾ, ਉਹ ਯਾਰ ਤੁਸੀਂ ਗੀਤ ਦੀ ਕੋਰੀਓਗ੍ਰਾਫੀ ਦੇਖੋ, ਉਹ ਤੁਹਾਨੂੰ ਪ੍ਰੋਬਲਮੈਟਿਕ ਨਹੀਂ ਲੱਗਦੀ? ਹਾਲ ਇਹ ਹਾਲਾਂਕਿ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨਾ, ਉਹ ਗੀਤ ਤੇ ਉਹ ਫਿਲਮ ਨਾ ਬਹੁਤ ਜ਼ਿਆਦਾ ਉਹ 'ਚ ਇਹੋ ਜਿਹੀਆਂ ਚੀਜ਼ਾਂ ਸੀਗੀਆਂ। ਇਹ ਤਾਂ ਜਦੋਂ ਇਹਨਾਂ ਨੇ ਉਹ ਗੀਤ ਰਿਲੀਜ਼ ਕੀਤਾ YouTube 'ਤੇ, ਤੇ ਲੋਕਾਂ ਦੇ ਵਿਊ ਦੇਖ ਕੇ ਲੋਕਾਂ ਨੇ ਜੋ ਕਮੈਂਟਸ ਕੀਤੇ ਹਨਾ, ਜਿਹੜਾ ਮਤਲਬ ਕਿ ਜਿਵੇਂ ਲੋਕ ਭੰਡਣ ਲੱਗ ਪਏ, ਉਹਦੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਉਹਦੇ ਵਿੱਚ ਆਪਾਂ ਕਹਿ ਲਈਏ ਵੀ ਆਪੱਤੀਜਨਕ ਚੀਜ਼ਾਂ ਸੀਗੀਆਂ, ਉਹ ਉਹਨਾਂ ਨੇ ਐਡਿਟ ਕਰਕੇ ਕੱਟਤੀਆਂ। ਨਹੀਂ ਇਹਨੇ ਬੱਲਿਆਂ ਨੇ ਤਾਂ ਨਾ ਆਪਦੀ ਚਿੱਟੀ ਦਾੜ੍ਹੀ ਦਾ ਜਲੂਸ ਕਢਾਉਣ 'ਚ ਕਸਰ ਹੀ ਕੋਈ ਨਹੀਂ ਛੱਡੀ ਸੀ। ਹਾਂ, ਇੱਕ ਗੱਲ ਦੱਸਦਾ ਯਾਰ, ਪਿਛ ਪਹਿਲਾਂ ਨਾ ਵੀਡੀਓ ਦੇ ਵਿੱਚ ਮੈਂ ਜਿਹੜੀ ਰਜਨੀਕਾਂਤ ਨੇ ਅਮਿਤਾਭ ਬੱਚਨ ਦੀ ਫਿਲਮ ਰੀਮੇਕ ਕੀਤੀ, ਉਹ ਦੀਵਾਰ ਸੀਗੀ ਜਿਹੜੀ ਇਹਨੇ ਬਿੱਲਾ ਬਣਾਈ ਹੈ, ਮੈਂ ਜੰਜੀਰ ਕਹਿ ਗਿਆ। ਤੇ ਬਾਕੀ ਜਿਹੜੇ ਸਾਊਥ ਸਿਨੇਮੇ ਦੇ ਫੈਨ ਬੋਇਜ਼ ਤੇ ਫੈਨ ਗਰਲਸ ਆ, ਜਿਨ੍ਹਾਂ ਨੂੰ ਇਹ ਹੋ ਸਕਦਾ ਚੀਜ਼ਾਂ ਬੁਰੀਆਂ ਲੱਗਣ, ਉਹ ਲੋਕਾਂ ਨੂੰ ਜਿਹੜਾ ਕਿ ਇਹਨਾਂ ਦੀ ਫਿਲਮ ਦੀ ਆਲੋਚਨਾ ਕਰਦੇ, ਉਹਨੂੰ ਇਹ ਵੀ ਕਹਿ ਦਿੰਦੇ ਆ ਯਾਰ ਤੁਸੀਂ ਫਿਲਮ ਨਾ ਸਿਨੇਮੇ 'ਚ ਦੇਖਣੀ ਸੀ, ਫੋਨ ਦੀ ਸਕਰੀਨ 'ਤੇ ਕੀ ਗੱਲ ਬਣਨੀ ਆ। ਤੁਹਾਡੀ ਜਾਣਕਾਰੀ ਲਈ ਦੱਸ ਰਿਹਾ, ਤੁਹਾਡਾ ਵਜੂਦ ਹੀ ਫੋਨ ਦੀਆਂ ਤੇ ਟੀ ਵੀ ਦੀਆਂ ਸਕਰੀਨਾਂ 'ਤੇ ਆ, ਕਿਉਂਕਿ ਜਦੋਂ ਕਰੋਨਾ ਵੇਲੇ ਲੋਕਡਾਊਨ ਲੱਗਿਆ ਉਦੋਂ ਲੋਕਾਂ ਨੇ ਸਾਊਥ ਦਾ ਸਿਨੇਮਾ ਡਿਸਕਵਰ ਕੀਤਾ ਤੇ ਉਹਨਾਂ ਨੇ ਤੁਹਾਡਾ ਕੰਟੈਂਟ ਜਿੰਨਾ ਵੀ ਕੰਜ਼ਿਊਮ ਕੀਤਾ ਉਹ ਟੀ ਵੀ ਤੇ ਫੋਨਾਂ 'ਤੇ ਕੀਤਾ। ਤੇ ਹੁਣ ਤੁਸੀਂ ਨਾ ਕੁਛ ਬਾਹਲੇ ਘੈਂਟ ਨਹੀਂ ਬਣ ਗਏ ਆ। ਜਿਹੜੀ ਮਾੜੀ ਚੀਜ਼ ਆ ਉਹ ਮਾੜੀ ਆ, ਚਾਹੇ ਫੋਨ ਦੀ ਸਕਰੀਨ 'ਤੇ ਦੇਖ ਲਓ ਚਾਹੇ ਸਿਨੇਮੇ ਦੇ ਵਿੱਚ ਦੇਖ ਲਓ। ਬਾਕੀ ਯਾਰ ਹੁਣ ਤਾਂ ਦੁਨੀਆ ਭਰ ਦਾ ਵਰਲਡ ਕਲਾਸ ਸਿਨੇਮਾ ਤੁਹਾਡੀਆਂ ਫਿੰਗਰ ਟਿਪਸ 'ਤੇ ਆ, ਤੁਸੀਂ ਦੇਖੋ ਤੁਹਾਡਾ ਟੇਸਟ ਬਦਲੂਗਾ। ਇੱਕ ਨਾ ਤੁਸੀਂ ਗੂਗਲ 'ਤੇ ਸਰਚ ਮਾਰਿਓ I M D B space top T O P space ਢਾਈ ਸੌ, I M D B top two fifty, ਇਹ ਹੋਲੀ ਗ੍ਰੇਲ ਆ ਫਿਲਮਾਂ ਦੀ। ਇਹਦੇ 'ਚ ਢਾਈ ਸੌ ਦੁਨੀਆ ਦੀਆਂ ਚੋਟੀ ਦੀਆਂ ਟੌਪ ਕਲਾਸ ਫਿਲਮਾਂ ਦੀ ਲਿਸਟ ਬਣੀ ਹੋਈ ਆ ਤੇ ਫਿਲਮਾਂ ਦੇ ਹਰੇਕ ਸ਼ੌਕੀਨ ਨੂੰ ਇਹ ਢਾਈ ਸੌ ਫਿਲਮਾਂ ਦੇਖਣੀਆਂ ਚਾਹੀਦੀਆਂ। ਅੱਜ ਤੋਂ ਕੁਝ ਸਾਲ ਪਹਿਲਾਂ ਨਾ ਇਹਦੇ 'ਚ ਹਿੰਦੁਸਤਾਨ ਦੀਆਂ ਕੁਝ ਗਿਣਵੀਆਂ ਚੁਣਵੀਆਂ ਫਿਲਮਾਂ ਹੀ ਸੀਗੀਆਂ, ਜਿਨ੍ਹਾਂ ਦੇ ਵਿੱਚ ਬਹੁਤੀਆਂ ਆਮਿਰ ਖਾਨ ਦੀਆਂ ਸੀ, ਜਿਵੇਂ ਗਜਨੀ, ਥ੍ਰੀ ਇਡੀਅਟਸ, ਤਾਰੇ ਜ਼ਮੀਂ ਪਰ ਐਰਾ ਵਗੈਰਾ। ਪਰ ਸਾਊਥ ਵਾਲਿਆਂ ਨੇ ਇੱਥੇ ਵੀ ਗੰਦ ਪਾਤਾ। ਇਹਨਾਂ ਨੇ ਆਪਦੀਆਂ ਫਿਲਮਾਂ ਇਸ ਤਰੀਕੇ ਨਾਲ ਰੇਟਿੰਗ ਦੇ ਕੇ ਤੁੰਨੀਆਂ ਹਨਾ, ਉਹ ਤੁਸੀਂ ਕੂੜਾ ਕਬਾੜਾ ਇਸ ਲਿਸਟ ਦੇ ਵਿੱਚੋਂ ਕਰ ਦੇਣਾ ਇਗਨੋਰ।
ਤੇ ਉਹ ਫਿਲਮਾਂ ਤੁਹਾਨੂੰ ਯਾਰ ਕੋਈ ਨੈਟਫਲਿਕਸ 'ਤੇ ਹੋਊ, ਕੋਈ ਪ੍ਰਾਈਮ 'ਤੇ, ਸੋਨੀ ਲਿਵ, ਜੀ ਫਾਈਵ, ਕਿਤੇ ਵੀ ਮਿਲ ਜਾਣਗੀਆਂ, ਜੀਓ ਹੋਟਸਟਾਰ 'ਤੇ। ਅਤੇ ਜੇ ਕੋਈ ਉੱਥੇ ਹੈ ਨਹੀਂ ਜਾਂ ਕਿਸੇ ਕੋਲ ਸਬਸਕ੍ਰਿਪਸ਼ਨ ਹੈ ਨਹੀਂ, ਮੈਂ ਪਹਿਲਾਂ ਵੀ ਦੱਸਿਆ ਸੀ, ਗੂਗਲ 'ਤੇ ਇੱਕ ਵੈਬਸਾਈਟ 'ਤੇ ਸਰਚ ਮਾਰਿਓ ਤੁਸੀਂ M for you, M four ਮਤਲਬ ਚਾਰ, M for you space movies, ਉਹ 'ਤੇ ਫਿਲਮਾਂ ਆ ਜਾਣੀਆਂ। ਅਤੇ ਜਿਵੇਂ ਬਾਕੀ ਆਪਣੇ ਆਈਫੋਨ ਵਾਲੇ ਕਹਿ ਦਿੰਦੇ ਆ ਹੈ ਨਾ ਵੀ ਵੇਦੂ ਵਰਗੀਆਂ ਐਪ ਆ ਜਿਹੜੀਆਂ ਐਂਡਰਾਇਡ 'ਤੇ ਹੋ ਜਾਂਦੀਆਂ। ਅਤੇ ਇੱਕ ਐਪ ਹੈਗੀ ਆ ਨੈਟ ਮਿਰਰ, ਤੁਸੀਂ ਸਫਾਰੀ 'ਤੇ ਜਾ ਕੇ ਨੈਟ ਮਿਰਰ 'ਤੇ ਸਰਚ ਮਾਰਨੀ ਆ ਅਤੇ ਐਪ ਸਟੋਰ 'ਚ ਨਹੀਂ ਮਿਲਣੀ, ਉਹ ਸਫਾਰੀ 'ਤੇ ਲੱਭਣੀ ਆ ਅਤੇ ਉੱਥੋਂ ਡਾਊਨਲੋਡ ਹੋ ਜਾਣੀ ਆ। ਅਤੇ ਨੈਟ ਮਿਰਰ 'ਤੇ ਜਿੰਨੀਆਂ ਵੀ ਓ ਟੀ ਟੀ ਪਲੈਟਫਾਰਮ ਹੈਗੇ ਆ ਹੈ ਨਾ, ਇਹਨਾਂ ਦਾ ਕੰਟੈਂਟ ਫਰੀ ਆਫ ਕੋਸਟ ਪਿਆ। ਜਿਹੜੀਆਂ ਫਿਲਮਾਂ ਜਿਵੇਂ ਹੁਣ ਪ੍ਰਾਈਮ ਦੇ ਉੱਤੇ ਰੈਂਟ 'ਤੇ ਲਿਖੀਆਂ ਵੀਆਂ ਹੁੰਦੀਆਂ, ਉਹ ਉਹਦੇ 'ਤੇ ਅਵੇਲੇਬਲ ਆ। ਮੈਂ ਵੀ ਉਹ ਕੁਛ ਚੀਜ਼ਾਂ ਉਹਦੇ 'ਤੇ ਹੀ ਦੇਖਦਾ।